ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਛੇ ਨਗ ਆ ਜੀ, ਜਿਨ੍ਹਾਂ 'ਚੋਂ ਤਿੰਨ ਗੱਭਣ ਗਾਵਾਂ ਨੇ, ਦੋ ਸੂਈਆਂ ਸਵਾਈਆਂ ਨੇ ਤੇ ਇੱਕ ਕੱਟੀ ਆ ਜੀ ਨੀਲੀ ਰਾਵੀ ਦੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਲਵਪ੍ਰੀਤ ਬਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ।
ਠੀਕ ਆ ਵੀਰੇ।
ਆਪਣਾ ਪਿੰਡ ਬਈ ਆ ਭਗਤਾ ਬਈ ਕਦੇ ਨੇੜੇ ਪੈਂਦਾ।
ਠੀਕ ਆ, ਜ਼ਿਲ੍ਹਾ ਮੋਗਾ ਪੈ ਜਾਂਦਾ।
ਹਾਂਜੀ ਹਾਂ ਹਾਂ।
ਠੀਕ ਆ ਵੀਰੇ, ਆਪਾਂ ਦੋ ਵੀਡੀਓ ਹੀ ਪਾਈਆਂ ਆਪਣੇ ਘਰੋਂ ਤੇ ਕੀ ਰਿਸਪੌਂਸ ਰਿਹਾ?
ਬਹੁਤ ਵਧੀਆ ਰਿਸਪਾਂਸ ਰਿਹਾ ਬਈ, ਜਿੰਨਾ ਕਹਿੰਦੇ ਉਨੇ ਫੋਨ ਆਏ।
ਗਰਦ ਕਰਤੀ ਫੋਨਾਂ ਨੇ।
ਹਾਂ ਹਾਂ
ਠੀਕ ਆ ਜੀ। ਪਹਿਲੀ ਵੀਡੀਓ ਬਾਈ ਦੀ ਪਾਈ ਸੀਗੀ ਤੇ ਅੱਜ ਮੇਰੇ ਹਿਸਾਬ ਨਾਲ ਦਿਨ ਹੋਏ ਆ ਬਾਰਾਂ ਤੇਰਾਂ ਤੇ ਉਹ ਪੰਜਾਹ ਹਜ਼ਾਰ ਦੇ ਕਰੀਬ ਜਾ ਵੜੀ।
ਹਾਂ
ਤੇ ਅੱਜ ਫਿਰ ਆਫਰ ਹੀ ਕਰਨੇ ਆ ਫਿਰ, ਮੁੱਲ ਰੇਟ ਜਮਾ ਜਾਇਜ਼ ਹੁੰਦੇ ਆ ਬਾਈ ਦੇ।
ਹਾਂ ਹਾਂ ਬਈ, ਆਪਾਂ ਜੇ ਰੇਟ ਜਮਾਂ ਜਾਇਜ਼ ਰੇਟ ਕਰਾਂਗੇ। ਹਾਂ ਬਈ, ਤੇ ਇੱਕ ਨਾ ਹੋਰ ਸੀ ਯਾਰ ਬੇਨਤੀ ਬਈ, ਸਾਈ ਆਪਾਂ ਫੋਨ ਮੈਨੂੰ ਉਹ ਲਾਵੇ ਬੰਦਾ ਦੋ ਹਜ਼ਾਰ ਤੋਂ ਘੱਟ ਪਵਾਉਣੀ ਨਹੀਂ।
ਠੀਕ ਆ ਜੀ। ਸਾਈ।
ਹਾਂ, ਭਾਵੇਂ ਆਪਣੇ ਪਸ਼ੂ ਖੜੇ ਆ, ਆਪਦੇ ਘਰੇ ਖੜੇ ਆ ਬਈ, ਹਨਾ ਬਈ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਬੇਨਤੀ ਆ ਕਿਉਂਕਿ ਬਈ ਯਾਰ ਪਹਿਲਾਂ ਵੀ ਮੈਂ ਆਖਿਆ ਸੀ ਨਾ, ਤੇ ਦੂਜੀ ਵੀਡੀਓ 'ਚ ਵੀ, ਕਿਉਂਕਿ ਕਈ ਇਹ ਬੰਦੇ ਲੈਣ ਵਾਲੇ ਆਪ ਤਾਂ ਹੋਰ ਹੁੰਦੇ ਆ, ਮੁੜ ਕੇ ਜੋ ਸਲਾਹਕਾਰ ਨਾਲ ਆ ਜਾਂਦੇ ਆ ਹਨਾ, ਉਹ ਮੁੜ ਕੇ ਬਈ ਜਿਹੜੇ ਸਲਾਹਕਾਰ ਤੁਹਾਡੇ ਨਾਲ ਹੋਣਗੇ ਉਹ ਤੁਹਾਡੇ ਧੌਣ ਭਣਾਉਣ ਵਾਲੇ ਹੋਣਗੇ।
ਹਾਂਜੀ ਹਾਂਜੀ, ਹਾਂਜੀ,
ਆਪਾਂ ਗੱਲ ਤੁਹਾਨੂੰ ਸਾਫ਼ ਹੀ ਦੱਸਦੇ ਆ।
ਪਤਾ ਦਾ ਕਮਿਸ਼ਨ ਹੋਊ, ਪੰਜਾਬੀ ਚ ਦੱਸਦੇ ਆ।
ਹਾਂ ਹਾਂ, ਤੇ ਮੈਨੂੰ ਕਹਿੰਦੇ ਆ ਕਿ ਇੱਥੇ ਮੈਂ ਆਖਿਆ ਬਈ ਚੌਵੀ ਤੋਂ ਪੱਚੀ ਕਿਲੋ ਦੁੱਧ ਦੇਊ।
ਹਾਂਜੀ, ਠੀਕ ਹੈ ਜੀ।
ਆਹ ਵੈੜ ਦੀ ਵੀਡੀਓ ਪਾਈ ਸੀ, ਅੱਜ ਤੀਜਾ ਦਿਨ ਆ ਸੂਈ ਨੂੰ, ਤੇ ਅਗਲਾ ਕੰਡਾ ਨਾਲ ਲਿਆਵੇ ਤੇ ਬਾਈ ਕਿਲੋ ਬੌਲਾ ਬਈ ਅੱਜ ਜਮਾਂ ਬਈ।
ਠੀਕ ਹੈ, ਭਾਂਡੇ 'ਚ ਪਾ ਕੇ ਦੇ ਦਾਂਗੇ।
ਆ ਵੀਡੀਓ ਤੇ ਕਹਿੰਦੇ ਆ, ਜੇ ਨਾ ਦਿੱਤਾ ਫੇਰ ਆਖਿਓ ਅਗਲਾ।
ਠੀਕ ਹੈ ਜੀ। ਤੇ ਆਪਾਂ ਕੱਟੀ ਤੋਂ ਸ਼ੁਰੂ ਕਰਦੇ ਹਾਂ ਜੀ।
ਹਾਂ
ਉਮਰ ਕਿੰਨੀ ਕੁ ਹੋਊ ਬੱਚੇ ਦੀ ਜੀ?
ਬਈ, ਇਹ ਸਾਢੇ ਗਿਆਰਾਂ ਮਹੀਨਿਆਂ ਦੀ ਆ ਕੱਟੀ।
ਤੇ ਬਈ ਡੋਲ ਡੋਲ ਬੜੀ ਚੰਗੀ ਹੈ। ਕੀ ਮਦਰ ਮਿਲਕ ਰਿਕਾਰਡ ਹੈ ਜੀ?
ਵੀ ਇਹਦੀ ਮਾਂ ਦਾ ਰਿਕਾਰਡ ਸੀਗਾ ਸਤਾਰਾਂ ਅਠਾਰਾਂ ਕਿਲੋ ਦਾ।
ਠੀਕ ਆ, ਫੋਟ ਸ਼ਾਂਕ ਤਾਂ ਕੋਈ ਨਹੀਂ ਜੀ?
ਆ ਵੇਖੀ ਬਈ, ਆ ਵੇਖੀ, ਅਗਲਾ ਕਹਿੰਦਾ ਬਰੀਕ ਆ।
ਲਓ ਜੀ, ਹਾਂ, ਇਹ ਕਾਗਜ਼ੀ ਪਿੰਡਾ ਇਹ ਐਂ ਵੱਜਦਾ ਨਾ ਫੜਕ ਫੜਕ।
ਹਾਂ, ਹੂੰ ਹੂੰ
ਝੋਲੀ ਦਿਖਾ ਦੀ ਵੀਰੇ, ਚੈੱਕ ਕਰੋ।
ਝੋਲੀ ਤਾਂ ਬਈ ਐਂ ਲੱਗਦਾ ਜਿਵੇਂ ਤਿੰਨਾਂ ਮਹੀਨਿਆਂ ਦੀ ਗੱਭਣ ਆ ਕੱਟੀ, ਵੇਖ।
ਸਹੀ ਗੱਲ ਆ, ਫੋਟ ਸ਼ਾਂਕ ਭੋਰਾ ਵੀ ਨਹੀਂ। ਜਿਹੜੇ ਵੀਰ ਪਾਰਖੂ ਹੋਣਗੇ ਉਹਨਾਂ ਨੇ ਪਰਖ ਕਰ ਲੈਣੀ ਆ।
ਹਾਂ, ਬਰੀਕ ਆ ਜਮਾਂ ਬਈ।
ਸਿੰਗ ਵੀ ਗੋਲ ਕਰਦੀ ਆਉਂਦੀ ਕਰਮ ਵਾਲੀ, ਚੈੱਕ ਕਰ ਸਕਦੇ ਹੋ।
ਆ ਵੇਖ, ਹੁਣ ਵੇਖੀ
ਬਾਕੀ ਬੱਚਾ ਹੀ ਆ ਜੀ ਹਜੇ। ਲਓ ਜੀ, ਚੈੱਕ ਕਰੋ। ਪਿੰਡਾ ਵੀਰੇ ਜਮਾ ਹੀ ਕਾਗਜ਼ੀ ਆ, ਜਮਾ ਹੀ।
ਆ ਇੱਥੋਂ ਤਾਂ ਹੀ ਪੂਛ ਮੁੜਦੀ ਆ ਲੈ।
ਲਓ ਲਓ, ਭਲਾ ਦੂਰੀ ਦੀਰੀ ਕਰੀ ਚੱਲੋ ਪੂਛ।
ਹਾਂ,
ਤੇ ਇਹਦੀ ਫਿਰ ਛੋਟੀ ਜਿਹੀ ਡਿਮਾਂਡ
ਇਹਦੀ ਬਈ ਡਿਮਾਂਡ ਸਾਢੇ ਸੋਲਾਂ ਹਜ਼ਾਰ ਰੁਪਈਆ।
ਹੋ ਜੂ ਲੈਸ ਜੀ?
ਹਾਂਜੀ ਹਾਂ, ਕਿਉਂਕਿ ਐ ਨੀ ਆਪਾਂ ਹੁਣ ਹੋਰ ਕਿਸੇ ਕੋਲ ਬਾਈ ਹਜ਼ਾਰ ਜੀ, ਤੇਈ ਹਜ਼ਾਰ, ਉਹ ਕੰਮ ਨਹੀਂ ਐ।
ਠੀਕ ਹੈ ਜੀ, ਸਹੀ ਗੱਲ,
ਚੱਲ ਵਿਚਾਰੀ ਦੀ ਜਾਨ ਬਚ ਜੂ ਯਾਰ, ਆਪਾਂ ਝੂਠ ਨਹੀਂ ਮਾਰਦੇ ਬਈ।
ਜਾਨ ਬਾਜੂ ਚੰਗੀ ਹੈ ਵੇ।
ਇਹ ਨਾ ਮੈਂ ਮੰਡੀ ਤੇ ਗਿਆ ਸੀਗਾ, ਉਹਦੇ ਯਾਰ ਯੂਪੀ ਵਾਲੇ ਟਰੱਕ ਨਾਲ ਬੰਨੀ ਬੈਠੇ, ਮੈਂ ਲੈ ਲਈ ਉੱਥੇ ਡੱਬ ਵਾਲੀ।
ਠੀਕ ਹੈ ਜੀ। ਵੱਢਣ ਵਾਲਿਆਂ ਨੂੰ ਯਾਨੀ ਕਿਸੇ ਵੀਰ ਨੂੰ ਪਰਖ ਹੈ ਨਹੀਂ ਸੀਗੀ, ਚੀਜ਼ ਚੰਗੀ ਹੈ।
ਹਾਂ ਹਾਂ, ਇੱਕ ਇਹ ਨਾ ਹੋਰ ਕੱਟੀ ਲਿਆਇਆ ਸੀਗਾ, ਉਹ ਵੀ ਨੀਲੀ ਰਾਵੀ ਦੀ ਸੀ।
ਹਾਂਜੀ, ਠੀਕ ਹੈ ਜੀ,
ਉਹ ਵੀ ਮੈਂ ਚੱਲ ਯਾਰ ਬੰਦਾ ਗਰੀਬ ਲੈ ਗਿਆ ਪਾਲਣ ਵਾਲਾ, ਮੈਨੂੰ ਐ ਸੀ ਯਾਰ ਪਾਲਣ ਵਾਲਾ ਲੈ ਜੇ ਹਨਾ, ਉਹਨੂੰ ਦੇਤੀ ਫਿਰ ਮੈਂ ਉਹ।
ਠੀਕ ਹੈ ਜੀ, ਠੀਕ ਹੈ ਜੀ। ਕੱਟੀ ਚੰਗੀ ਹੈ, ਸਾਢੇ ਸੋਲਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਹਾਂ। ਹੂੰ।
ਅੱਗੇ ਆ ਜਾਂਦੇ ਵੀਰੇ,
ਆਪਾਂ ਯਾਰ ਸੱਚ ਦੱਸਿਆ, ਹੁਣ ਮੈਂ ਕਾਹਨੂੰ ਕਹਿੰਦਾ ਫਲਾਨੇ ਬਹੁਤ ਤਗੜੀ ਮੈਂਹ ਦੀ ਕੱਟੀ ਆ ਹਨਾ, ਤੇ ਪਰ ਐਂ ਆ ਬਈ ਇਹਦੀ ਚੀਜ਼ ਨੇ ਵਿਕਣਾ, ਕੁਆਲਿਟੀ ਨੇ ਵੇਖੀ ਬਈ।
ਉਹਦਾ ਫਾਇਦਾ ਨਹੀਂ ਕੋਈ, ਪਰ ਕੁਆਲਿਟੀ ਦੇਖੋ, ਆਪਾਂ ਨੂੰ ਰਿਕਾਰਡ ਤਾਂ ਚਲੋ ਨਹੀਂ ਪਤਾ, ਪਰ ਕੁਆਲਿਟੀ ਬੋਲਦੀ ਆ।
ਹੂੰ। ਹਾਂ, ਨਾ ਆਪਾਂ ਗੱਪ ਮਾਰਨਾ ਹੀ ਨਹੀਂ ਬਈ ਯਾਰ ਹਨਾ।
ਪਾਰਖੂ ਬੰਦਿਆਂ ਨੇ ਪਰਖ ਕਰ ਹੀ ਲੈਣੀ ਆ, ਕਿਉਂਕਿ ਦੁਨੀਆ ਨੂੰ ਬਰੀਡ ਦਾ ਬਹੁਤ ਨੌਲੇਜ ਹੈ ਜੀ, ਚੈੱਕ ਕਰ ਸਕਦੇ
ਹਾਂ, ਆ ਹੁਣ ਆਹ ਜਿਵੇਂ ਬਈ ਇਹਦੀ ਪਿੱਠ ਪੁੜਾ ਹਨਾ, ਇਹ ਹੁਣ ਚੀਜ਼ਾਂ ਬਈ ਆ ਹੁਣ ਜਿਹੜੀ ਆਹ ਚੀਜ਼ ਆ ਇਹ ਵੱਢਣ ਵਾਲਿਆਂ ਨੂੰ ਵੇਚਣ ਵਾਲੀ ਆ।
ਤੇ ਕਿ ਹਾਂ, ਪਰਖ ਨਹੀਂ ਸੀ ਬੰਦੇ ਨੂੰ ਪਰਖ।
ਕਮਲਾ ਬੰਦਾ ਹੋਊ ਜਿਹੜਾ ਵੱਢਣ ਵਾਲਿਆਂ ਨੂੰ ਸਿੱਟ ਕੇ ਗਿਆ ਹੈ। ਹਾਂ, ਉੱਥੇ ਨਾ ਬਈ ਯਾਰ ਜਿਹੜੇ ਬੰਦੇ ਨੇ ਵੇਚੀ, ਚੱਲ ਕਹਿਣਾ ਤਾਂ ਨਹੀਂ ਚਾਹੀਦਾ ਵੀਡੀਓ 'ਚ, ਕਰੇ ਆਪਾਂ ਤਾਂ ਬਈ ਛੁਰੀ ਥੱਲੇ ਦੇਣੀ ਆ, ਇਹ ਚੌੜਾ ਹੋ ਆ ਕੇ ਮੈਂ ਮੁੜ ਕੇ ਰੱਬ ਨੂੰ ਵੀ ਕਹਿਣੇ ਵੀ ਕੀੜੇ ਪੈ ਕੇ ਕੰਮ ਹੁੰਦਾ ਇਹੋ ਜਿਹੇ ਬੰਦਿਆਂ ਦਾ ਹੈ।
ਠੀਕ ਹੈ ਜੀ। ਨਹੀਂ ਜੇ ਜਾਨਵਰ ਵੇਚਣ ਵਾਲਾ ਨਹੀਂ ਸੀਗਾ ਜੀ ਇਹ, ਚਲੋ ਆਪਾਂ ਨਹੀਂ ਕਹਿੰਦੇ ਜੀ ਕਾਹਤੋਂ ਵੇਚੀ, ਅਗਲੇ ਦੀ ਸੌ ਗੱਲਬਾਤ ਹੁੰਦੀ ਹੈ ਜੀ, ਪਰ ਵੀਰੇ ਜਾਨਵਰ ਵੇਚਣ ਵਾਲਾ ਨਹੀਂ ਸੀਗਾ, ਛੋਟੇ ਜਿਹੇ ਭਾਅ 'ਚ ਮਿਲ ਜਾਣਾ।
ਹਾਂ ਹਾਂ, ਹੁਣ ਆ ਯੂਪੀ ਵਾਲਿਆਂ ਨੂੰ ਵੱਢਣ ਵਾਲੇ ਵੇਚਣ ਵਾਲੀ ਸੀ। ਹੂੰ। ਹਾਂ ਹਾਂ। ਹੋਰ ਇਹ ਚੀਜ਼ਾਂ ਦਾ ਐਂ ਆ ਬਈ ਯਾਰ, ਜਿਹੋ ਜਿਹੇ ਬੈਂਕ 'ਚ ਆਪਾਂ ਪੈਸੇ ਕਰਾ ਦੇ ਜਮਾ ਵਿਆਜ ਪਈ ਜਾਣਾ, ਇਹ ਉਹ ਚੀਜ਼ ਆ, ਐਫ ਡੀ ਆ।
ਹਾਂ, ਐਫ ਡੀ ਆ, ਐਫ ਡੀ ਆ, ਇਹ ਵੱਧ ਨਹੀਂ ਆ।
ਹਾਂ ਹਾਂ।
ਠੀਕ ਹੈ ਵੀਰੇ, ਦੋ ਨੰਬਰ ਗਾਂ ਤੇ ਆ ਜਾਂਦੇ ਆ। ਸੂਆ ਕਿੰਨਵਾਂ ਜੀ, ਕਦੋਂ ਸੂਈ ਹੈ ਜੀ, ਬੱਚਾ ਕੀ ਹੈ ਜੀ, ਜੇਰ ਜੀ?
ਇਹ ਦੂਜਾ ਸੂਆ ਸੂਈ ਆ ਜੀ, ਅੱਜ ਤੀਜਾ ਦਿਨ ਹੋਇਆ ਸੂਈ ਨੂੰ, ਬੱਚਾ ਬੱਚਾ ਦਿੱਤਾ ਬਈ। ਜੇਰ ਦੀ ਵਾਲੇ ਦੇ ਘਰ ਤਾਈਂ ਗਰੰਟੀ ਆ ਬਈ।
ਗਾਰੰਟੀ ਆ। ਭਾਂਡੇ 'ਚ ਕਿੰਨਾ ਬੋਲਾ ਪਵਾ ਦੇਗਾ?
ਹੁਣ ਬਈ ਹੈ ਬਾਈ ਕਿਲੋ, ਪਰ ਵੀਹ ਕਿਲੋ ਕਹਿ ਕੇ ਦੇਵਾਂਗੇ,
ਵੀਹ ਕਿਲੋ ਦੋ ਟਾਈਮ, ਚਾਰ ਟਾਈਮ, ਦਸ ਡੰਗ ਚੋਲੇ।
ਭਾਵੇਂ ਯਾਰ ਦਸ ਡੰਗ ਚੋਲੇ। ਹਾਂ, ਓਕੇ ਆ ਬਾਈ, ਠੰਡੀ ਇੰਨੀ ਆ, ਗੱਲਾਂ ਛੱਡ ਦੇ ਲੈ।
ਥਣਾ ਦੀ ਜੀ ਨਿਆਣੇ ਦੀ ਲੋੜ ਹੈਗੀ ਕਿ ਨਹੀਂ?
ਨਾ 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 ਬਾਈ,
ਲਓ ਜੀ, ਥਣ ਬੜਾ ਮੋਟਾ ਲੱਗਿਆ ਵਾ, ਚੈੱਕ ਕਰ ਸਕਦੇ।
ਇਹਦਾ ਇੱਕ ਗੱਲ ਹੋਰ ਦੱਸਦੇ ਆ, ਲੈ ਜੇ ਕਿਸੇ ਨਾਲ ਸੌਦਾ ਹੋ ਗਿਆ, ਅਗਲੇ ਨੇ ਚੋਣੀ ਵੀ ਹੋਈ ਹਨਾ, ਆਹ ਰੱਸੇ ਨੀ, ਰੱਸੇ ਤੇ ਬੰਨ ਕੇ ਚਵਾ ਦੂੰਗਾ ਬਾਈ।
ਹਾਂਜੀ, ਹੂੰ,
ਕੱਲ ਮੈਂ ਘਰੇ ਚੋਈ ਆਪ, ਇਹਦੀ ਧਾਰ ਵੀ ਮਾਰ ਦਿੰਨੇ ਆ ਜੇ ਬੱਚੇ ਤੋਂ ਬਿਨਾਂ ਮਰਾ ਲਈ।
ਅੱਛਾ, ਠੀਕ ਹੈ ਜੀ। ਲਓ ਜੀ, ਲਓ ਜੀ, ਚੈੱਕ ਕਰੋ। ਓਕੇ ਵੀਰੇ, ਡਨ ਆ ਜੀ।
ਵੇਖੋ ਬਾਈ, ਸ਼ਰਲਾ ਨਹੀਂ ਕੋਈ ਹਨਾ, ਕਈ ਵਾਰੀ ਅਗਲਾ ਕਹਿ ਦਿੰਦਾ।
ਮਗਰ ਲੈ ਕੋਈ ਓਕੇ ਆ ਜਮਾ ਜੀ।
ਹਾਂ।
ਓਕੇ ਵੀਰੇ, ਡਨ।
ਹੂੰ।
ਬਾਈ ਕਿਲੋ ਬੌਲਾ, ਵੀਹ ਜੋਕ ਕੇ ਲੈ ਜੇ, ਤੋਰ ਕੇ ਦਿਖਾ ਦੀ ਵੀਰੇ ਇਹਨੂੰ, ਗੇੜਾ ਕਢਾ ਦਈਏ ਜੀ।
ਹਾਂ ਹਾਂ। ਯਾਰ ਇੱਕ ਗੱਲ ਹੋਰ ਆ, ਤੁਹਾਨੂੰ ਤਾਂ ਹੱਥ ਵੀ ਨਾ ਲਾਵੇ ਅਗਲੇ ਦੇ ਘਰ ਤੇ, ਗਰੰਟੀ ਆ ਤੇਰੀ ਵੀਡੀਓ 'ਚ ਕਹਿੰਦੇ ਆ।
ਠੀਕ ਆ ਜੀ,
ਜੇ ਥਣਾਂ ਦੀ ਗਲਤ ਹੋਵੇ ਅਗਲਾ ਬਈ ਤੂੰ ਕਿਹੜੇ ਪੈਸੇ ਲੈਣਾ ਹਨਾ, ਲੋਕ ਇੰਨੇ ਇੰਨੇ ਲਈ ਜਾਂਦੇ ਆ, ਤੇਰੇ ਤੇ ਵੀਡੀਓ ਪਵਾ ਕੇ ਆਪਣੀ ਬਦਨਾਮੀ ਕਰੇ ਤੇ ਆਪਾਂ ਆਵਾਂਗੇ।
ਸਹੀ ਗੱਲ, ਸਹੀ ਗੱਲ ਹੈ ਜੀ।
ਹਾਂ।
ਬਾਈ ਕਹਿੰਦਾ ਥਣਾਂ ਨੂੰ ਤਾਂ ਕੋਈ ਹੱਥ ਵੀ ਨਾ ਲਾਵੇ। ਮੇਨ ਗੱਲ ਵੀਰੇ ਥਣਾਂ ਦੀ ਹੁੰਦੀ ਹੈ, ਥਣਾਂ ਦੀ ਗਾਰੰਟੀ ਆ, ਦੁੱਧ ਤੁਹਾਡੀ ਸੇਵਾ ਦਾ।
ਹੂੰ।
ਜਿਹੜਾ ਬਾਈ ਦੇ ਘਰੇ ਆ ਉਹਦਾ ਤੁਹਾਨੂੰ ਪੋਜ਼ੀਟਿਵ ਪੁਆਇੰਟ ਇਹ ਮਿਲ ਜਾਣਾ ਕਿ ਤੁਸੀਂ ਚੋ ਸਕਦੇ ਆ, ਸੂਆ ਸਵਾਇਆ ਨਾਗ ਆ ਜੀ।
ਕਿਉਂਕਿ ਬਈ ਯਾਰ ਦੂਰ ਦਾ ਬੰਦਾ ਆਉਂਦਾ ਹਨਾ, ਤੇ ਬਈ ਲੋਕ ਚਾਹੁੰਦੇ ਨਹੀਂ ਵਿਚਾਰੇ, ਉਵੇਂ ਹੀ ਲੈ ਜਾਂਦੇ ਆ ਹਨਾ।
ਹਾਂਜੀ, ਸਹੀ ਗੱਲ ਹੈ ਜੀ।
ਪਰ ਆਪਾਂ ਨੂੰ ਐ ਹੁੰਦਾ ਯਾਰ ਸੱਚ ਆ ਦੱਸੋ, ਅਗਲਾ ਫੇਰ ਨੂੰ ਦੁਬਾਰ ਤੋਂ ਆਉਂਦਾ।
ਕਿਉਂਕਿ ਦੂਰੋਂ ਵੀਰੇ ਅਗਲੇ ਨੇ ਵੀ ਵਿਸ਼ਵਾਸ ਤੇ ਆਉਣਾ ਹੁੰਦਾ, ਜੇ ਆਪਾਂ ਉਹਦੇ ਨਾਲ ਹੇਰਾ ਫੇਰੀ ਕਰਾਂਗੇ ਨਾਲੇ ਤਾਂ ਅਗਲੇ ਦਾ ਵਿਸ਼ਵਾਸ ਟੁੱਟਦਾ ਤੇ ਨਾਲੇ ਫਿਰ ਕੰਮ ਕਰਨ ਦਾ ਸਵਾਦ ਨਹੀਂ ਆਉਂਦਾ ਜੀ।
ਹਾਂ ਬਈ ਇੱਕ ਗੱਲ ਤੂੰ ਹੋਰ ਦੇਖੀ ਬੈਠ ਦੀ, ਆ ਵੇਖ ਗਾਲਾਂ ਕਰੀ ਜਾਂਦੀ ਆ, ਕੋਈ ਵਾਸਤਾ ਨਹੀਂ।
ਹਾਂਜੀ ਹਾਂਜੀ,
ਜੇ ਅੱਧੇ ਲੋਕ ਕੀ ਕਰਦੇ, ਜਿੱਦੇ ਵੀਡੀਓ ਪਾਉਣੀ ਹੋਣ ਤੜਕੇ ਅੱਧੀ ਛੱਡ ਦਿੰਦੇ ਆ ਹੈਂ, ਤੇ ਪਸ਼ੂਆਂ ਦੇ ਲੇਵਾ ਪਾਟਣ ਤੇ ਕਰ ਲੈਂਦਾ, ਇਹਨੂੰ ਕੋਈ ਵਾਸਤਾ ਨਹੀਂ।
ਸਹੀ ਗੱਲ ਹੈ ਜੀ,
ਜੇ ਉਵੇਂ ਛੱਡੀ ਹੋਵੇ ਰੰਬੇ ਵੇਖ ਕਰਦੀ ਆ ਨਾ ਗਾਲਾਂ।
ਸਹੀ ਗੱਲ। ਟਾਈਮ ਟੂ ਟਾਈਮ ਚਵਾਈ ਹੋਈ ਵੀ ਆ ਇਹ।
ਹਾਂ,
ਬਾਕੀ ਵੀਰੇ ਆਪਦੀ ਚੋ ਕੇ ਲੈ ਜੇ, ਆਪਾਂ ਤਾਂ ਇਹ ਗੱਲ ਕਹਿੰਦੇ ਆ।
ਦੋ ਟਾਈਮ ਤਸੱਲੀ ਕਰਕੇ ਲੈ ਕੇ ਜਾਓ ਬਈ ਯਾਰ।
ਠੀਕ ਹੈ ਜੀ, ਤੇ
ਹੁਣ ਆਪਾਂ ਤੋਂ ਉਹ ਬੰਦਾ ਜਲੰਧਰ ਦਾ ਲੈ ਕੇ ਗਿਆ, ਉਹ ਵਿਚਾਰਾ ਆਪਾਂ ਨੂੰ ਹੁਣ ਵੀ ਹੱਸ ਕੇ ਫੋਨ ਲਾਉਂਦਾ, ਅਗਲੇ ਨੂੰ ਪਸ਼ੂ ਚੰਗਾ ਦਿੱਤਾ ਤਾਂ ਹੀ ਲਾਉਂਦਾ ਖੁਸ਼ ਹੋ ਕੇ ਫੋਨ।
ਹਾਂਜੀ, ਸਹੀ ਗੱਲ ਹੈ ਜੀ। ਤੇ ਡਿਮਾਂਡ ਉਹਦੀ ਕੀ ਰਹਿਣ ਵਾਲੀ ਹੈ?
ਉਹਦੀ ਡਿਮਾਂਡ ਤਿਰਾਸੀ ਹਜ਼ਾਰ ਰੁਪਈਆ।
ਹੋ ਜੂ ਲੈਸ ਜੀ।
ਹਾਂਜੀ ਹਾਂ ਹਾਂ, ਮਾਨ ਤਾਨ ਕਰ ਦਾਂਗੇ ਮੌਕੇ ਤੇ।
ਠੀਕ ਹੈ ਜੀ, ਤਿਰਾਸੀ ਹਜ਼ਾਰ ਰੁਪਇਆ ਜਮਾ ਜਾਇਜ਼ ਡਿਮਾਂਡ ਆ ਜੀ।
ਇਧਰ ਮੂਹਰੇ ਬੇਸ ਬੂਸ ਦਿਖਾ ਦੇ ਬਈ ਲੇਵੇ ਤੇ।
ਬਾਕੀ ਬਰੀਡ ਬਹੁਤ ਆ, ਵੇਲ ਬਹੁਤ ਆ ਵੀਰੇ, ਹਾਈਟ ਬਹੁਤ ਆ, ਵਜਨ ਵੀ ਚੰਗਾ ਹਵਾਨੇ ਤੇ ਬਰੀਕ ਬਰੀਕ ਵੇਨ ਚੈੱਕ ਕਰ ਸਕਦੇ ਹੋ। ਬਾਈ ਕਿਲੋ ਬੋਲੀ ਭਾਂਡੇ ਚ ਪਾ ਲਿਓ। ਦੋ ਨੰਬਰ ਵੀਰੇ ਕਾਲੀ ਵੈੜ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਆ ਬਈ।
ਕਦੋਂ ਸੂਈ ਹੈ?
ਇਹ ਬਈ ਨਾ ਤਾਂ ਆਪਾਂ ਆਖੀਏ ਇਹਨੂੰ ਹਫ਼ਤਾ ਹੋ ਗਿਆ, ਕਿਉਂਕਿ ਭਾਵੇਂ ਪੱਚੀਆਂ ਦਿਨਾਂ ਦੀ ਸੂਈ ਹੋਵੇ ਹਫ਼ਤਾ ਹੀ ਕਹਿੰਦੇ ਆ।
ਸਹੀ ਗੱਲ ਹੈ।
ਉਹ ਬੱਚਾ ਇਹਦਾ ਸਤਾਰਾਂ ਦਿਨ ਹੋ ਗਏ ਸੂਈ ਨੂੰ।
ਜਿਹੜਾ ਖੜਾ ਜੀ ਆ, ਜਿਹੜਾ ਖੜਾ ਵੀਰੇ, ਠੀਕ ਆ।
ਹਾਂ
ਬਾਕੀ ਵੀਰੇ ਜਿੰਨਾ ਮਰਜ਼ੀ ਸਮਾਂ ਮੰਨ ਲੈਣ, ਬੱਚਾ ਸਾਹਮਣੇ ਆ।
ਬਈ ਸਤਾਰਾਂ ਦਿਨ ਹੋ ਗਏ, ਬਾੜੇ ਭਾਈ ਕੇ ਤੋਂ ਗਾਂ ਲਈ ਆ, ਕਹਿਣ ਦੀਆਂ ਗੱਲਾਂ ਨਹੀਂ, ਜਿੱਥੋਂ ਲਈ ਅਗਲੇ ਦੇ ਘਰੇ ਲਈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਪੰਦਰਾਂ ਕਿਲੋ ਦੁੱਧ ਜੋਕ ਕੇ ਲਿਆਂਦਾ ਸੀ, ਅਗਲਾ ਅੱਜ ਚੌਦਾਂ ਕਿਲੋ ਮੰਨ ਕੇ ਆਵੇ, ਭਾਵੇਂ ਸੱਤ ਡੰਗ ਚੋਲੇ ਬਈ ਯਾਰ ਬੇਫਿਕਰ ਹੋ ਜੇ।
ਠੀਕ ਹੈ ਜੀ। ਥਣਾਂ ਦੀ ਡਨ ਆ ਜੀ। ਅੰਗ ਕ੍ਰੋਸ ਆ, ਫੈਟ ਵੀ ਚੰਗੀ ਆਉਂਦੀ ਹੋਣੀ ਆ।
ਹਾਂ ਫੈਟ ਵੀ ਚੰਗੀ ਆ, ਥਣ ਵੀ ਚੰਗਾ ਲੱਗਿਆ, ਵੇਖੋ ਚਾਰੇ ਥਣ ਇੱਕੋ ਜਿਹੇ ਆ।
ਸਹੀ ਗੱਲ ਆ ਜੀ, ਚੈੱਕ ਕਰ ਸਕਦੇ ਹੋ। ਸੋਹਣਾ ਥਣਾਂ ਦਾ ਸਾਈਜ਼ ਆ, ਇਹ ਵੀ ਤੋੜ ਕੇ ਦਿਖਾ ਦੀ ਵੀਰੇ।
ਹਾਂ
ਚੰਗੀ ਆ ਵੈੜ ਵੀਰੇ, ਫੇਸ ਕੁਆਲਿਟੀ ਸੋਹਣੀ ਆ ਜੀ। ਪੰਦਰਾਂ ਕਿਲੋ ਦੁੱਧ ਆ ਜੀ, ਬੱਚਾ ਮਗਰ ਬੱਚਾ, ਤੁਸੀਂ ਚੌਦਾਂ ਮੰਨ ਕੇ ਆ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ।
ਭਾਵੇਂ ਯਾਰ ਮਹੀਨਾ ਚੋਲੇ, ਆਪਾਂ ਨੂੰ ਕੋਈ ਡਿੱਕਾ ਨਹੀਂ ਆਪਣੇ ਘਰੇ।
ਸਹੀ ਗੱਲ, ਇਹ ਤਾਂ ਗੱਲ ਹੈਗੀ ਆ ਜੀ।
ਹਾਂ ਇਹਦਾ ਮੁੱਲ ਤਰਤਾਲੀ ਹਜ਼ਾਰ ਜੀ।
ਇਹਦੀ ਫਿਰ ਛੋਟੀ ਜੀ ਡਿਮਾਂਡ ਜੀ ਤਰਤਾਲੀ ਹਜ਼ਾਰ ਜੀ।
ਹਾਂਜੀ ਬੈਠ ਤਾਂ ਬਈ ਜਿੰਨਾ ਮੁੱਲ ਕੀਤਾ ਐ ਨਾ ਕੋਈ ਕਹਿ ਦੇ ਬਈ ਉਹੀ ਕਰਤਾ ਹੈ।
ਠੀਕ ਹੈ ਜਮਾ, ਠੀਕ ਆ,
ਤੇ ਪੰਤਾਲੀ ਹਜ਼ਾਰ ਦੀ ਵੈੜ ਆ, ਮੰਡੀ ਦੇ ਪਾ ਲਈਏ ਡੱਬ ਵਾਲੀ, ਕੋਈ ਨਾਲ ਚੱਲ ਵੜੇ ਭਾਠ ਲੈਣਗੇ ਇਹ ਵੈੜ ਨੂੰ ਰਾਜਸਥਾਨ ਦੇ।
ਸਹੀ ਗੱਲ ਹੈ। ਵੈੜ ਚ ਵੀਰੇ ਆਪ ਦੀ ਖਾਸੀਅਤ ਹੈ, ਇੱਕ ਤਾਂ ਦੁੱਧ ਹੋਊ ਸੰਘਣਾ ਜੀ, ਫੈਟ ਆਊ ਚੰਗੀ, ਵੈੜ ਦੀ ਵੇਲ ਚੰਗੀ ਹੈ ਜੀ, ਹਾਈਟ ਵੀ ਚੰਗੀ ਆ ਕ੍ਰੋਸ ਦੇ ਹਿਸਾਬ ਨਾਲ।
ਹੂੰ।
ਹਾਲਾਂਕਿ ਇੱਕ ਨੰਬਰ ਐਚ ਐਫ ਉਹ ਵੱਡੀ ਵੈੜ ਆ ਜਾਂਦੀ ਹੈ ਜੀ।
ਹੁਣ ਆਹ ਵੇਖ ਬਈ ਗਾਲਾਂ ਹੀ ਕਰੀ ਜਾਂਦੀ ਆ, ਇਹ ਆਪਣੇ ਕੋਲੇ ਪਸ਼ੂ ਹੋਊ ਆਈ ਹੋਊ ਉਹ।
ਇਹ ਨੌ
ਹੁਣ ਇਹ ਵੈੜ ਆ ਬਈ, ਇਹ ਬੱਚੇ ਤੋਂ ਹੀ ਮਿਲਦੀ ਆ।
ਇਹ ਪਹਿਲਾਂ ਹੀ ਦੱਸ ਦਿੰਨੇ ਆ। ਠੀਕ ਹੈ ਜੀ।
ਹਾਂ ਹਾਂ
ਤੇ ਇਹਦੀ ਕਿੰਨੀ ਡਿਮਾਂਡ ਦੱਸੀ ਸੀ?
ਇਹਦੀ ਤਰਤਾਲੀ ਹਜ਼ਾਰ, ਠੰਡੀ ਸੀਲ ਇੰਨੀ ਆ, ਨਿੱਕਾ ਜਵਾਕ ਚੋਲੇ।
ਠੀਕ ਹੈ ਵੀਰੇ।
ਹਾਂਜੀ
ਤੇ ਅੱਗੇ ਆ ਗਈ ਵੀਰੇ ਆਪਣਾ ਚਾਰ ਨੰਬਰ ਨਗ ਜੀ, ਸੂਆ, ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਗੱਭਣ ਆ ਵੈੜ ਬਈ, ਇਹ ਹਫ਼ਤਾ ਦਸ ਦਿਨ ਲਊਗੀ, ਠੰਡੀ ਠੁੰਡੀ ਇਹ ਵੀ ਬਥੇਰੀ ਆ।
ਠੀਕ ਹੈ ਜੀ, ਠੰਡੀ ਇਹ ਵੀ ਪੂਰੀ ਹੈ ਜੀ।
ਲਓ ਜੀ।
ਥਣਾਂ ਦੀ ਡਨ ਹੈ ਜੀ।
ਹਾਂ ਜਮਾ ਓਕੇ ਬਈ ਯਾਰ, ਬੇਫਿਕਰ ਹੋ ਕੇ ਆਵੇ ਆਪਣੇ ਪਸ਼ੂ ਦੇ ਥਣਾਂ ਲੋ ਤਾਂ, ਕਿਉਂਕਿ ਆਪਾਂ ਬਈ ਯਾਰ ਘਰਾਂ ਚ ਲੈਂਦੇ ਆ ਪਸ਼ੂ, ਆਪਾਂ ਵਪਾਰੀ ਤੋਂ ਨਹੀਂ ਲੈਂਦੇ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ ਆਪਾਂ ਜਿੰਨਾ ਮਾਲ ਲੈਣਾ ਹਨਾ, ਕਿਉਂਕਿ ਆਪਾਂ ਤੋਂ ਵੇਚਣ ਵਾਲੇ ਵੀ ਗਾਂਹ ਲੈ ਜਾਂਦੇ ਆ।
ਹਾਂਜੀ,
ਹੁਣ ਪਤਾ ਕੀ ਚੱਕਰ ਹੋ ਗਿਆ ਯਾਰ, ਥੋੜਾ ਜਿਹਾ ਧਾਰ ਸੁਧਾਰ ਮਾਲਾ ਬਾਹਲਾ ਵਿਕਣ ਲੱਗ ਗਿਆ, ਪੈਸੇ ਪੂਸੇ ਆਉਂਦੇ ਨਹੀਂ ਹੈਂ, ਤੇ ਤਾਂਹੀਓ ਹੁਣ ਵੀਡੀਓ ਪਾਉਣੀ ਪੈਂਦੀ ਨਹੀਂ।
ਪੈਸੇ ਮਰ ਜਾਂਦੇ।
ਆਪਣੇ ਕੋਲ ਤਾਂ ਏਡੀ ਕਲਾ, ਘੰਟੇ 'ਚ ਸਾਰੇ ਪਸ਼ੂ ਵੇਚ ਦਾਂਗੇ ਆਪਾਂ।
ਠੀਕ ਹੈ ਜੀ,
ਜੇ ਉਹੋ ਜਿਹੇ ਹੁਣ ਮੈਂ ਸੱਦਣੇ ਹਟ ਗਿਆ ਆਪਾਂ ਯਾਰ, ਆਇਆ ਵੀਡੀਓ ਤੇ ਰੁਪਈਏ ਨਗਦ ਹੋ ਜਾਂਦੇ ਆ ਹਨਾ।
ਉਹ ਤਾਂ ਇਹ ਤਾਂ ਬਈ ਫਾਇਦਾ ਹੋ ਜਾਂਦਾ। ਸਹੀ ਗੱਲ,
ਹਾਂ ਮੁੜ ਕੇ ਮਾਰਕੀਟ ਆਪਦੀ ਡਾਊਨ ਹੁੰਦੀ ਹੈ ਜੇ ਕਿਸੇ ਦੇ ਪੈਸੇ ਲੇਟ ਕਰਦੇ ਆ।
ਸਹੀ ਗੱਲ ਹੈ ਜੀ। ਉਹਦੇ 'ਚ ਆਪਾਂ ਵੀ ਉਹੀ ਸਰਕਲ ਘਕਾਉਣਾ ਹੁੰਦਾ ਗਾ, ਜਦੋਂ ਪੈਸੇ ਰੁਕ ਜਾਂਦੇ ਆਪਣਾ ਸਰਕਲ ਖੜਦਾ।
ਹੂੰ ਹਾਂ ਹਾਂ
ਕਿੰਨੇ ਦਿਨ ਦੱਸਿਆ ਸੀ ਬਾਈ ਲੈ ਜੂ?
ਇਹ ਦਸ ਬਾਰਾਂ ਦਿਨ ਲਊ, ਦੁੱਧ ਅਠਾਰਾਂ ਤੋਂ ਵੀਹ ਦੇ ਵਿੱਚ ਦੇਊਗੀ।
ਕਿੰਨਾ ਬਾਜੂ ਦੁੱਧ ਜੀ? ਥਣਾਂ ਦੀ ਡਨ ਆ ਜੀ।
ਓਕੇ ਬਈ ਜਮਾਂ।
ਠੀਕ ਆ, ਵਜਨ ਵਜੂਦ ਚੰਗਾ, ਬਾਕੀ ਫੇਸ ਕੁਆਲਿਟੀ ਸੋਹਣੀ, ਅਠਾਰਾਂ ਤੋਂ ਵੀਹ ਕਿਲੋ ਦੁੱਧ। ਲੈਣ ਦੇਣ ਜੀ ਵਾਲੀ ਡਿਮਾਂਡ ਇਹਦੀ ਜੀ?
ਇਹਦਾ ਪੈਂਹਠ ਹਜ਼ਾਰ ਮੁੱਲ ਆਈ।
ਠੀਕ ਆ, ਹੋ ਜੂ ਲੈਸ ਜੀ।
ਹਾਂਜੀ
ਪੈਂਹਠ ਹਜ਼ਾਰ ਰੁਪਿਆ ਡਿਮਾਂਡ ਆ। ਜੇ ਕੋਈ ਸੱਜਣ ਜੋੜਾ ਲੈ ਜੇ ਵੀਰੇ,
ਕਿਹੜੀਆਂ ਦਾ ਬਈ?
ਕੋਈ ਵੀ ਜੋੜਾ ਲੈ ਜੇ ਬਣਾ ਕੇ।
ਫਿਰ ਉਹ ਜਿਹਾ ਮਾਂ ਤਨ ਵੱਧ ਕਰ ਦਾਂਗੇ।
ਠੀਕ ਆ, ਉਹੋ ਜਿਹਾ ਮਾਣ ਤਾਂ ਜ਼ਿਆਦਾ ਹੋ ਜਾਊਗਾ ਜੀ।
ਹਾਂਜੀ ਹਾਂ।
ਠੀਕ ਆ ਵੀਰੇ, ਅੱਗੇ ਆ ਗਿਆ ਵੀਰੇ ਪੰਜ ਨੰਬਰ ਜੀ।
ਆਹ ਵੱਛੀ ਆ ਬਈ, ਇਹ ਖੁੱਲੀ ਫਿਰਦੀ ਆਈ ਆ, ਇਹਦੇ ਤਲਿਆਰਾ ਗਾਨੀ ਆਪੇ ਹੀ ਪਾਇਆ, ਇਹ ਹੁਣੇ ਆਈ ਆ ਵੈੜ ਇਹ।
ਅੱਛਾ ਜੀ, ਡਰਦੀ ਆ, ਥੋੜੀ ਡਰਦੀ ਆ।
ਹਾਂ ਹਾਂ, ਇਹਨੂੰ ਡੂਢ ਦੋ ਘੰਟੇ ਹੋ ਗਏ।
ਸੂਆ ਕਿੰਨਵਾਂ ਜੀ?
ਇਹ ਪਹਿਲਣ ਆ ਵੱਛੀ, ਦੰਦੋਂ ਤਾਂ ਬਈ ਦੇਖੀ ਨੀ, ਜਵਾਨ ਹੀ ਆ ਬਈ, ਐਵੇਂ ਛਿੱਗੀ ਕਹਿ ਦਈਏ ਫਾਇਦਾ ਕੀ ਹਨਾ।
ਦੰਦੋ ਜੀ? ਜਵਾਨ ਹੀ ਹੋਊ। ਠੀਕ ਹੈ ਜੀ, ਸਹੀ ਗੱਲ ਹੈ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਹਾਂ, ਸਮਾਂ ਇਹ ਵੀ ਪੰਜ ਛੇ ਦਿਨ ਲਊਗੀ।
ਥਣਾ ਦੀ ਡੰਨ ਆ ਜੀ।
ਓਕੇ ਆ ਬਈ ਜਮਾ।
ਕਿੰਨਾ ਬਾਜੂ ਵੀਰੇ?
ਇਹ ਦੁੱਧ ਆਪਾਂ ਕਹਿ ਕੇ ਤਾਂ ਬਈ ਹਲੇ ਸਤਾਰਾਂ ਅਠਾਰਾਂ ਕਿਲੋ ਕਹਿ ਕੇ ਦੇਵਾਂਗੇ ਵੈੜ, ਇੰਨਾ ਦੁੱਧ ਦੇਊ ਵੱਧ, ਕਿਉਂਕਿ ਆ ਇੱਥੇ ਆ ਕੇ ਦਿਖਾ ਬਈ ਗੁਲਾਬੀ ਥਾਣਾ ਹਨਾ।
ਠੀਕ ਹੈ ਜੀ, ਠੀਕ, ਸਹੀ ਗੱਲ ਹੈ ਜੀ। ਕੁਆਲਿਟੀ ਬਹੁਤ ਆ ਵੈੜ ਦੀ, ਬਰੀਡ ਬਹੁਤ ਹੈ।
ਆਵੇ ਇਧਰੋਂ ਹੁਣ ਕਹਿਣ ਨੂੰ ਬਈ ਆਹੀ ਵੈੜ ਕਿਸੇ ਉਹ ਜਿਹੇ ਕੋਲੇ ਬਾਈ ਕਿਲੋ ਦੇਊ, ਜਿਹੜਾ ਕੱਢਣਾ ਉਹ ਦੁੱਧ ਦੱਸਦੇ ਆ ਬਈ।
ਸਹੀ ਗੱਲ ਹੈ ਜੀ।
ਹੂੰ ਆ ਵੇਖੀ ਨੱਕ ਗੁਲਾਬੀ, ਬਰੀਡ ਬਰੂਡ ਕੁਆਲਿਟੀ ਕੁਆਲਿਟੀ ਹਨਾ।
ਬਾਕੀ ਵੀਰੇ ਸਕਿਨ ਚੈੱਕ ਕਰ ਲਓ, ਸਾਰੀ ਗੁਲਾਬੀ ਸਕਿਨ ਆ, ਬਰੀਡ ਪੂਰੀ ਆ, ਸ਼ਾਈਨਿੰਗ ਵਾਲੀ ਸਕਿਨ ਆ, ਰੰਗ ਪ੍ਰਿੰਟ ਚੰਗਾ, ਬੱਚਾ ਟੌਪ ਦਾ ਦਿਓ।
ਬਾਕੀ ਲੇਵਾ ਵੇਖ ਬਈ।
ਲਓ ਫਿਟਨੈਸ ਚੈੱਕ ਕਰੋ, ਹਜੇ ਕੱਚੀ ਆ, ਤੋੜ ਕੇ ਦਿਖਾ ਦੀ ਵੀਰੇ ਨਾਲ ਦੀ।
ਹਾਂ ਬਈ, ਇਹ ਪੰਜ ਛੇ ਦਿਨ ਲੈ ਜੂਗੀ।
ਪੰਜ ਛੇ ਦਿਨ ਲੈ ਜੂ। ਠੀਕ ਹੈ ਜੀ।
ਹਾਂਜੀ ਹਾਂ
ਬਾਕੀ ਪੰਜ ਛੇ ਦਿਨਾਂ ਤੱਕ ਤਾਂ ਵੀਰੇ ਤਿਆਰੀ ਹੋਰ ਵੀ ਟੌਪ ਦੀ ਕਰ ਲੈਣੀ। ਸੋਹਣਾ ਪਿੰਕ ਨੋਜ਼ ਆ, ਰੰਗ ਪ੍ਰਿੰਟ ਚੰਗਾ, ਇਹਦਾ ਫਿਰ ਜਮਾ ਜਾਇਜ਼ ਆ ਮੁੱਲ।
ਹਾਂ ਹਾਂ ਬਈ। ਇਹਦਾ ਮੁੱਲ ਵੀ ਪੈਂਹਠ ਹਜ਼ਾਰ ਰੁਪਈਆ।
ਠੀਕ ਹੈ, ਇਹਦਾ ਮੁੱਲ ਵੀ ਬਾਈ ਕਹਿੰਦਾ ਪੈਂਹਠ ਹਜ਼ਾਰ ਰੁਪਇਆ ਮੁੱਲ, ਜਮਾ ਜਾਇਜ਼ ਹੁੰਦੇ ਆ, ਕਿਸੇ ਹੋਰ ਕੋਲ ਹੁੰਦੇ ਤਾਂ ਪਝੱਤਰ ਅੱਸੀ ਕਰਨਾ ਜੀ।
ਆਪਾਂ ਯਾਰ ਬਈ ਖਿੱਚ ਕੇ ਮੁੱਲ ਕੀਤੇ ਆ ਹੈਂ ਬਈ, ਆਏ ਨੀ ਬਈ ਹੁਣ ਇਹਦਾ ਮੈਂ ਪਝੱਤਰ ਕਰਦਾ, ਮੁੜ ਕੇ ਕਹਿੰਦਾ ਸੱਤਰ ਦੀ ਲੈ ਜਾਓ, ਹੋਰ ਦੋ ਘੱਟ ਦੇ ਦਿਓ ਹਨਾ, ਉਹ ਗੱਲਾਂ ਦਾ ਫਾਇਦਾ ਕੋਈ ਨਹੀਂ।
ਸਹੀ ਗੱਲ, ਹਾਂਜੀ, ਇਹ ਤਾਂ ਗੱਲ ਸਹੀ ਹੈ। ਜਾਣੀ ਫਿਕਸ ਜੇ ਪ੍ਰਾਈਸ ਸੀ ਆਪਣੇ।
ਹਾਂ ਬਾ ਹਜ਼ਾਰ ਪੰਦਰਾਂ ਸੌ ਦਾ ਮਾਨ ਤਾਨ ਹੋ ਜਾਊਗਾ।
ਠੀਕ ਹੈ, ਵਿੱਚੋਂ ਮਾਣ ਤਾਂ ਨਹੀਂ ਹੋਣਾ, ਇਹ ਸਪੈਸ਼ਲ ਬੇਨਤੀ ਆ। ਰੰਗ ਪ੍ਰਿੰਟ ਪੂਰਾ ਚੰਗਾ, ਫੇਸ ਕੁਆਲਿਟੀ ਸੋਹਣੀ ਆ, ਥਣ ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ। ਤੇ ਅੱਗੇ ਆ ਗਈ ਵੀਰੇ ਛੇ ਨੰਬਰ ਜੀ।
ਇਹ ਬੈਡ ਦੁੱਧ ਦੇਊ ਵੀਹ ਲੀਟਰ।
ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਜੀ, ਇਹਦੇ ਟੀਕੇ ਦਾ ਵੀ ਇਹਦੇ ਆਪਾਂ ਨੂੰ ਪਤਾ।
ਠੀਕ, ਇਹਦਾ ਰਿਕਾਰਡ ਹੈਗਾ ਜੀ।
ਹਾਂ ਹਾਂ, ਇਹ ਸਾਹੂ ਪਿੰਡ ਦੀ ਵੈੜ ਆ।
ਠੀਕ ਹੈ ਜੀ। ਇਹ ਸਾਹੂ ਚੁੱਕ ਰਿਹਾ, ਲੋਕਲ ਲੈ ਕੇ ਆਂਦੀ ਹੈ।
ਹਾਂ ਹਾਂ, ਇੱਕ ਮਿੰਟ, ਇਹ ਹਫਤਾ ਲਊ ਬਈ।
ਠੀਕ ਹੈ ਵੀਰੇ, ਤੇ ਸਮਾਂ ਕਿੰਨਾ ਲੈਂਦੀ ਆ? ਇੱਕ ਹਫ਼ਤਾ ਲੈ ਜੂਗੀ।
ਹਾਂ ਹਾਂ,
ਜਿਹੜੀ ਇਹਦਾ ਰਿਕਾਰਡ ਆ ਉਹ ਆਪਾਂ ਜਿਹੜਾ ਸੱਜਣ ਲੈ ਕੇ ਜਾਊ ਉਹਨੂੰ ਦੇ ਦਾਂਗੇ।
ਨਹੀਂ ਨਹੀਂ, ਆਹ ਟੀਕਾ ਜਿਹਾ ਭਰਿਆ ਵਾ, ਐਂ ਪੱਕਾ ਨਹੀਂ ਪਤਾ, ਬੰਦੇ ਸਾਂਭ ਕੇ ਰੱਖਿਆ ਵਾ ਸੀਗਾ,
ਲਓ ਲਓ ਜੀ, ਚੈੱਕ ਕਰ ਸਕਦੇ ਹੋ। ਬਾ ਬਾਕੀ ਫੋਟੋ ਫੋਟੋ ਮਿਲ ਜੂਗੀ ਤੁਹਾਨੂੰ ਜੀ, ਉਹਦਾ ਨਹੀਂ ਕੋਈ ਇਸ਼ੂ ਜੀ।
ਪਤਾ ਨਹੀਂ ਕਿਹੜਾ ਭਰਿਆ, ਐਚ ਐਫ ਦਾ ਕੋਈ ਭਰਿਆ। ਹਾਂ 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 ਹਾਂ, ਆਪਾਂ ਨਹੀਂ ਤਾਂ ਕਹਿੰਦੇ ਨਹੀਂ ਹੁੰਦੇ ਯਾਰ, ਬਹੁਤ ਠੰਡੀ ਵੈੜ ਆ।
ਬਾਕੀ ਚੈੱਕ ਕਰ ਸਕਦੇ ਹੋ। ਠੀਕ ਆ, ਵੈਸੇ ਹੀ ਇੱਕ ਮਾੜੀ ਜੀ ਬੁੱਬਣੀ ਜੀ ਇੱਧਰਲੇ ਪਾਸੇ ਜੀ, ਦੂਜੇ ਪਾਸੇ ਉਹ ਚੱਲਦੀ ਝੁਲਦੀ ਤਾਂ ਨਹੀਂ ਬਰੇ?
ਹਾਂ ਹਾਂ, ਨਾ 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 ਬਈ ਬੇਫਿਕਰ ਹੋ ਜੀ।
ਠੀਕ ਆ, ਠੰਡੀ ਸੀਲ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਥੱਲੇ।
ਆਹ ਵੇਖ ਲੈ ਬਈ, ਇਹ ਨਾ ਥੋੜਾ ਜਿਹਾ ਪਸ਼ੂ ਪਤਾ ਕੀ ਹੁੰਦਾ ਆ, ਘਰਾਂ ਚੋਂ ਲਿਆ ਕਰਕੇ ਹੁਣ ਬਈ ਇਹ ਤੈਨੂੰ ਪਤਾ ਬੰਦੇ ਬੰਦੇ ਘੱਟ ਜਾਂਦੇ ਹਨਾ, ਆ ਕੈਮਰੇ ਤੋਂ ਹੀ ਪਸ਼ੂ ਡਰ ਜਾਂਦਾ।
ਲਓ ਜੀ, ਚੈੱਕ ਕਰੋ। ਹਾਂਜੀ, ਸਹੀ ਗੱਲ ਹੈ ਜੀ। ਕੈਮਰੇ ਤੋਂ ਡਰਦਾ, ਇੱਕ ਲੋਕਾਂ ਦੇ ਪਸ਼ੂ ਮਗਰਲੇ ਪਾਸੇ ਹੁੰਦੇ ਆ, ਨਵਾਂ ਬੰਦਾ ਤਾਂ ਜਾਂਦਾ ਹੀ ਨਹੀਂਗਾ, ਤਾਂ ਕਰਕੇ ਉਹ
ਹਾਂ ਹਾਂ, ਨਾ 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 ਬਈ, ਆ ਹੁਣ ਜੇ ਉਹ ਜੀ ਢਾਂਡੀ ਹੋਵੇ ਵੇਖੀ ਲੈ।
ਨਹੀਂ ਤਾਂ ਮੱਥੇ ਨੂੰ ਆਵੇ ਛੱਡ ਵੀਰੇ, ਚੈੱਕ ਕਰ।
ਹਾਂ, ਹੁਣ ਨੂੰ ਤਾਂ ਆਪਣਾ ਪੱਗ ਲਾ ਦਿੰਦੀ ਇਹ।
ਠੀਕ ਹੈ ਜੀ।
ਹਾਂ,
ਬਾਕੀ ਠੰਡੀ ਸੀਲ ਪੂਰੀ ਆ, ਨਿਆਣੇ ਦੀ ਲੋੜ ਨਹੀਂ, ਪੌਣਾ ਪਾ ਲਿਓ। ਦੁੱਧ ਬਾਈ ਦਾ ਵੀਹ ਕਿਲੋ ਪਾਜੂ, ਵੇਲ ਇਹਦੀ ਵੀ ਚੰਗੀ ਆ, ਤੋਰ ਦੀ ਵੀਰੇ, ਕੁਆਲਿਟੀ ਇਹਦੀ ਵੀ ਚੰਗੀ ਆ।
ਬਾਕੀ ਕੁਆਲਿਟੀ ਕੁਆਲਿਟੀ ਵੀ ਚੰਗੀ ਆ। ਇਹਦੋਂ ਝਾਕ ਪਤਾ ਓਏ ਆ ਦੇ।
ਸਮਾਂ ਜ਼ਰੂਰ ਲੈਂਦੀ ਆ ਹਜੇ, ਤੇ ਜਿਹੜੇ ਦੋ ਚਾਰ ਦਿਨ ਵੱਧ ਘੱਟ ਹੋ ਸਕਦੇ ਆ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਬਈ ਚੌਂਹਠ ਹਜ਼ਾਰ ਰੁਪਈਆ।
ਠੀਕ, ਛੋਟੇ ਛੋਟੇ ਭਾਈ ਅੱਜ ਜਮਾ ਲੈਣ ਦੇ।
ਹਾਂਜੀ ਹਾਂ, ਅੱਜ ਐ ਘਰੂ ਬੰਦੇ ਦੇ ਕੰਮ ਦੇ ਆ। ਹੁਣ ਇਹ ਵੈੜ ਆ ਯਾਰ ਬਈ, ਕੋਈ ਬੰਦਾ ਚਾਰ ਦਿਨ ਪੱਠੇ ਪਾਲੇ, ਪਝੱਤਰ ਹਜ਼ਾਰ ਦੀ ਵੈੜ ਆ।
ਸਹੀ ਗੱਲ ਆ ਜੀ।
ਤਿਆਰ ਹੋਈ ਬਾਈ ਹੋਊਗੀ।
ਹਾਂ,
ਬੇਲ ਬਹੁਤ ਆ ਬੈੜ ਦੀ, ਹਾਈਟ ਵੀ ਬਹੁਤ ਆ।
ਐ ਨਾ ਕੋਈ ਕਹਦੇ ਖਣੀ ਬਈ ਯਾਰ ਬਈ ਮੁੱਲ ਐਂ ਕੀਤਾ ਹਨਾ, ਬਈ ਪਤਾ ਨਹੀਂ ਕਿਉਂ ਜਾਊ ਪਸ਼ੂ, ਕੋਲੇ ਆ ਕੇ ਦੇਖੇ ਬਈ ਐ ਸੌ ਚੋਂ ਇੱਕ ਸੌ ਦਸ ਨਿਕਲੂਗਾ ਬਈ।
ਸਹੀ ਗੱਲ, ਸਹੀ ਗੱਲ, ਜਿੰਨਾ ਕੁ ਦੱਸਿਆ ਉਦੋਂ ਵੱਧ ਹੀ ਨਿਕਲੂਗਾ।
ਹਾਂ ਹਾਂ ਹਾਂ
ਬੈੜਾਂ ਸਾਰੀਆਂ ਹੀ ਚੰਗੀਆਂ ਬਾਈ ਕੋਲ, ਜਿਹੋ ਜਿਹਾ ਤੁਸੀਂ ਰੇਟ ਲਾਉਣਾ ਉਹੋ ਜਿਹਾ ਤੁਹਾਨੂੰ ਨਗ ਮਿਲ ਜਾਣਾ।
ਹੂੰ ਸਾਰੇ ਤਰ੍ਹਾਂ ਦੀ। ਇੱਕ ਵੱਛੀ ਹੁਣ ਹੋਰ ਆਊਗੀ ਪਹਿਲਣ, ਉਹ ਦਸ ਦਿਨ ਲਊ, ਡੱਬੀ ਵਹਿੜ ਉਹ ਵੀ ਬਹੁਤ ਕਲਾਕਾਰੀ ਆ।
ਠੀਕ ਹੈ ਜੀ, ਠੀਕ ਆ, ਉਹ ਤੋਂ ਉੱਥੋਂ ਵੀਡੀਓ ਮੰਗਾ ਸਕਦੇ ਜਿਵੇਂ।
ਹਾਂ ਹਾਂ, ਉਹ ਆਪਾਂ ਤੋਂ ਵੀਡੀਓ ਮੰਗਾ ਸਕਦੇ ਕਿਉਂਕਿ ਬਈ ਉਹਨੂੰ ਇਹ ਘੰਟਾ ਡੂਢ ਘੰਟਾ ਲੱਗ ਗਿਆ ਨਾ ਵਹਿੜ ਨੂੰ ਆਉਣ ਤੇ।
ਠੀਕ ਹੈ, ਉਹ ਹਜੇ ਲੇਟ ਆਊਗੀ ਜੀ। ਬਾਕੀ ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ।
ਹਾਂ
ਵਜਨ ਵਜੂਦ ਪੂਰਾ ਚੰਗਾ, ਕੋਈ ਲਿੱਸੀ ਨਹੀਂ, ਕੋਈ ਫਿੱਕੀ ਨਹੀਂ।
ਜਮਾਂ ਯਾਰ ਬਈ ਯਾਰ ਚਾਰੇ ਪਾਸਿਓਂ ਹਨਾ ਤਸੱਲੀ ਕਰਾ ਕੇ ਫੇਰ ਤੋਰੂ, ਆਏ ਨੀ ਬਈ ਬੰਦਾ ਆ ਗਿਆ ਖਿੱਚ ਬਈ ਥਣ ਤੇ ਮੁੜ ਕੇ ਤੂੰ ਕੌਣ ਤੇ ਮੈਂ ਕੌਣ, ਉਹ ਕੰਮ ਨਹੀਂ ਆਪਣਾ।
ਹਾਂਜੀ, ਸਹੀ ਗੱਲ ਆ ਜੀ। ਠੀਕ ਹੈ ਜੀ।
ਹਾਂ
ਇਹਦੀ ਚੌਂਹਠ ਹਜ਼ਾਰ ਰੁਪਇਆ ਡਿਮਾਂਡ, ਇਹਦੀ ਚੌਂਹਠ ਹਜ਼ਾਰ ਰੁਪਇਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਹਾਂਜੀ ਹਾਂ, ਇਹਦੀ ਚੌਂਹਠ ਹਜ਼ਾਰ।
ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।